ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਜਿਸ ਤਰ੍ਹਾਂ ਆਪ ਜੀ ਨੇ ਪਹਿਲੀ ਸਾਖੀ ਦੇ ਵਿੱਚ ਸਰਵਣ ਕੀਤਾ ਸੀ, ਡਾਕਟਰ ਸਿਵ ਸਿੰਘ ਜੀ ਦਾ ਮਿਲਾਪ ਬਾਬਾ ਜੀ ਨਾਲ ਕਿਵੇਂ ਹੋਇਆ, ਆਓ ਅਗਲੀ ਸਾਖੀ ਆਪ ਜੀ ਨਾਲ ਸਾਂਝ ਪਾਈਏ। ਡਾਕਟਰ ਸਾਹਿਬ ਜੀ ਦੇ ਕਹਿਣ ਮੁਤਾਬਕ ਉਹਨਾਂ ਨੇ ਪੋਥੀ ਪੜ੍ਹਨ ਵਾਲੇ ਨੂੰ 1 ਰੁਪਈਆ ਰੱਖ ਕੇ ਮੱਥਾ ਟੇਕਿਆ। ਜਦੋਂ ਘੁੰਮਣੇ ਪਹੁੰਚੇ ਤਾਂ ਉਹ ਸਿੰਘ ਨੇ 1 ਰੁਪਈਆ ਬਾਬਾ ਜੀ ਨੂੰ ਦੇ ਦਿੱਤਾ, ਆਖਿਆ ਕਿਸੇ ਨੇ ਆਹ ਛਿੱਲੜ ਰੱਖ ਕੇ ਮੱਥਾ ਟੇਕਿਆ ਹੈ। ਅਤੇ ਡਾਕਟਰ ਸਾਹਿਬ ਕਹਿੰਦੇ ਫਿਰ ਮੈਨੂੰ ਪਤਾ ਲੱਗਾ ਕਿ ਇਹਨਾਂ ਵਿੱਚ ਸੰਤ ਕਿਹੜੇ ਹਨ। ਮੇਰਾ ਰੁਪਈਆ ਉਹਨਾਂ ਵਾਪਸ ਕਰ ਦਿੱਤਾ ਬਾਬਾ ਜੀ ਨੇ ਅਤੇ ਇਸ਼ਾਰੇ ਨਾਲ ਆਪਣੇ ਕੋਲ ਬਿਠਾਇਆ। ਮੇਰੇ ਵੱਲ ਗੌਰ ਨਾਲ ਵੇਖ ਕੇ ਪੁੱਛਿਆ, ਤੂੰ ਕਿੱਥੋਂ ਆਇਆ? ਮੈਂ ਕਿਹਾ, ਜੀ ਨੌਸ਼ਹਿਰੇ ਤੋਂ ਆਇਆ ਹਾਂ। ਸੰਤ ਬਾਬਾ ਜੀ ਕਹਿਣ ਲੱਗੇ, ਵਰਦੀ ਤਾਂ ਨੌਸ਼ਹਿਰੇ ਵਾਲੇ ਹਰਨਾਮ ਸਿੰਘ ਦੀ ਲਾਈ ਹੋਈ ਹੈ, ਸ਼ਬਦ ਵੀ ਲਿਆ ਈ? ਮੈਂ ਕਿਹਾ, ਜੀ ਨਹੀਂ, ਸ਼ਬਦ ਉਹਨਾਂ ਦਿੱਤਾ ਨਹੀਂ, ਸਿਰਫ ਬਾਣੀ ਪੜ੍ਹਦਾ ਹਾਂ। ਸੰਤ ਕਹਿਣ ਲੱਗੇ, ਜੇਕਰ ਲੰਗਰ ਵਿੱਚ ਬੈਠਿਆਂ ਪ੍ਰਸ਼ਾਦੇ ਵਾਲਾ ਉੱਧਰ ਨਾ ਆਵੇ ਤਾਂ ਮੰਗ ਕੇ ਲੈ ਲਈਦਾ ਹੈ, ਤੂੰ ਆਪ ਮੰਗ ਕੇ ਲੈਣਾ ਸੀ। ਮੈਂ ਕਿਹਾ, ਮਹਾਰਾਜ ਜੀ, ਕਿਸੇ ਹੋਰ ਕੋਲੋਂ ਸ਼ਬਦ ਆਉਂਦੇ ਸਨ ਅਤੇ ਮੈਂ ਮਹਾਰਾਜ ਜੀ ਕੋਲੋਂ ਹੀ ਲੈਣਾ ਚਾਹੁੰਦਾ ਸਾਂ। ਅਤੇ ਸੰਤ ਬਾਬਾ ਹਜਾਰਾ ਸਿੰਘ ਜੀ ਨੇ ਫਿਰ ਕਹਿਣ ਲੱਗੇ, ਜਿਸ ਨੇ ਲੰਗਰ ਲਾਇਆ ਹੁੰਦਾ ਹੈ, ਜ਼ਰੂਰੀ ਨਹੀਂ ਕਿ ਸਾਰਿਆਂ ਨੂੰ ਪ੍ਰਸ਼ਾਦੇ ਉਹੀ ਵਰਤਾਵੇ, ਜਿਸ ਤੋਂ ਵੀ ਪ੍ਰਸ਼ਾਦਾ ਮਿਲੇ ਲੈ ਲੈਣਾ ਚਾਹੀਦਾ ਹੈ। ਹੁੰਦਾ ਤਾਂ ਉਸੇ ਵੱਲੋਂ ਹੈ ਜਿਸ ਨੇ ਲੰਗਰ ਲਾਇਆ ਹੁੰਦਾ ਹੈ। ਫਿਰ ਡਾਕਟਰ ਸਾਹਿਬ ਕਹਿੰਦੇ ਮੈਨੂੰ ਇੱਕਦਮ ਅਹਿਸਾਸ ਹੋਇਆ ਕਿ ਮਨਾ, ਜੇ ਅੱਗੇ ਮੰਗ ਕੇ ਨਹੀਂ ਲਿਆ ਤਾਂ ਹੁਣ ਹੀ ਮੰਗ ਲੈ। ਮੈਂ ਕਿਹਾ, ਜੀ ਸ਼ਬਦ ਤੁਸੀਂ ਹੀ ਦੇ ਦਿਓ। ਆਪ ਕਿਰਪਾ ਕਰਕੇ ਮਿਹਰ ਦੇ ਘਰ ਵਿੱਚ ਆਏ ਅਤੇ ਸ਼ਬਦ ਦੀ ਬਖਸ਼ਿਸ਼ ਕਰ ਦਿੱਤੀ। ਜਿਹੜੀ ਚੀਜ਼ ਜਿੱਥੋਂ ਮਿਲਣੀ ਹੋਵੇ ਉੱਥੋਂ ਹੀ ਮਿਲਦੀ ਹੈ। ਇਹ ਕਾਦਰ ਨੇ ਵਿਧਾਨ ਘੜਿਆ ਹੋਇਆ ਹੈ। ਨਾਲ ਹੀ ਸ਼ਬਦ ਦੀ ਜੁਗਤੀ ਵੀ ਦੱਸੀ ਕਿ ਸਾਹ ਜਦੋਂ ਅੰਦਰ ਜਾਵੇ ਤਾਂ ਸਤਿਨਾਮ, ਬਾਹਰ ਆਵੇ ਤਾਂ ਵਾਹਿਗੁਰੂ ਕਹਿਣਾ, ਨਾ ਬੁੱਲ੍ਹ ਹਿੱਲੇ ਨਾ ਜ਼ੁਬਾਨ, ਅੰਦਰ ਹੀ ਅੰਦਰ ਜਪਣਾ। ਅਤੇ ਨਾਲ ਹੀ ਮੇਰੇ ਖੱਬੇ ਗੋਡੇ ਨਾਲ ਆਪਣਾ ਸੱਜਾ ਗੋਡਾ ਛੁਹਾਇਆ। ਬਸ ਗੋਡਾ ਛੂਹਣ ਦੀ ਦੇਰ ਸੀ, ਮੇਰੇ ਅੰਦਰ, ਡਾਕਟਰ ਸਾਹਿਬ ਕਹਿੰਦੇ, ਜ਼ੋਰ ਦਾ ਕਰੰਟ ਲੱਗਾ, ਜਿਵੇਂ ਸਰੀਰ ਵਿੱਚ ਝਰਨਾਹਟ ਜਿਹੀ ਛਿੜ ਗਈ, ਜਿਵੇਂ ਕਿਸੇ ਨੇ ਬੰਦ ਚੀਜ਼ ਦਾ ਢੱਕਣ ਖੋਲ੍ਹ ਦਿੱਤਾ ਹੋਵੇ। ਫਿਰ ਬਾਬਾ ਜੀ ਦੇ ਕਹਿਣ 'ਤੇ ਇੱਕ ਸੇਵਾਦਾਰ ਨੇ ਮੈਨੂੰ ਲੱਸੀ ਵੀ ਪਿਆਈ ਤੇ ਮਹਾਂਪੁਰਖ ਬਾਬਾ ਹਜਾਰਾ ਸਿੰਘ ਜੀ ਕਹਿਣ ਲੱਗੇ, ਚੱਲ ਉੱਠ, ਹੁਣ ਪਹਿਰੇ ਲੱਗ ਜਾ, 8 ਦਿਨਾਂ ਤੋਂ ਪਹਿਲਾਂ ਨਾ ਆਵੀਂ। ਮੈਂ ਵਾਪਸ ਮੁੜ ਪਿਆ। ਮੇਰੇ ਅੰਦਰ ਸ਼ਬਦ ਦਾ ਤੂਫਾਨ ਜਿਹਾ ਉੱਠ ਖਲੋਤਾ। ਤੁਰਦਿਆਂ ਇੰਝ ਹੁੰਦਾ ਜਿਵੇਂ ਮੇਰੇ ਪੈਰ ਧਰਤੀ 'ਤੇ ਨਹੀਂ ਸਨ ਲੱਗਦੇ। ਸੁਰਤ ਜਿਵੇਂ ਗਗਨ ਅੰਤਰਵਾਸੀ ਹੁੰਦੀ ਜਾ ਰਹੀ ਹੋਵੇ। ਹਰ ਵੇਲੇ ਇੱਕ ਅਜੀਬ ਮਸਤੀ ਜਿਹੀ ਛਾਈ ਰਹਿੰਦੀ। ਸ਼ਬਦ ਦਾ ਪ੍ਰਵਾਹ ਪੂਰੇ ਜ਼ੋਰ 'ਤੇ ਚੱਲਦਾ। ਇੱਕ ਸਵਾਸ ਵੀ ਖਾਲੀ ਜਾਂਦਾ ਤਾਂ ਜਾਨ ਨਿਕਲਦੀ ਜਾਪਦੀ। ਹੋਰ ਕੋਈ ਵਿਚਾਰ ਨਹੀਂ ਸੀ। ਕਿਸੇ ਨਾਲ ਬੋਲਣ ਤੋਂ ਵੀ ਸੰਕੋਚ ਕਰਦਾ ਸਾਂ। ਨੀਂਦ ਘਟ ਗਈ। ਜਦੋਂ ਨੀਂਦ ਆਉਣੀ ਵੀ ਤਾਂ ਸੁਰਤ ਸੰਤਾਂ ਦੇ ਆਲੇ ਦੁਆਲੇ ਘੁੰਮਦੀ ਰਹਿਣੀ। ਨੌਕਰੀ ਸਮੇਂ ਵੀ ਯਤਨ ਹੁੰਦਾ ਕਿ ਕੰਮ ਕਰਕੇ ਵਿਹਲੇ ਸਮੇਂ ਸੁਰਤ ਨਾਮ ਬਾਣੀ ਵਿੱਚ ਜੁੜੀ ਰਹੇ। ਨੌਸ਼ਹਿਰੇ ਵਾਲੀ ਸੰਗਤ ਵਿੱਚ ਜਾਣਾ ਘੱਟ ਹੋ ਗਿਆ। ਘਰ ਵਿੱਚ ਹੀ ਪਰਚਾ ਪੈ ਗਿਆ ਤੇ ਹੁਣ ਕਿੱਥੇ ਜਾਣਾ ਸੀ, ਬਾਣਾ ਅਜੇ ਨੌਸ਼ਹਿਰੇ ਵਾਲਿਆਂ ਦਾ ਹੀ ਰੱਖਿਆ ਸੀ। 8 ਦਿਨ ਕਿਵੇਂ ਬੀਤੇ, ਦੱਸਿਆ ਨਹੀਂ ਜਾ ਸਕਦਾ। ਗੁਰੂ ਪਿਆਰਿਓ, ਇਹ ਸੀ ਜਦੋਂ ਸੰਤਾਂ ਨਾਲ ਡਾਕਟਰ ਸਾਹਿਬ ਦਾ ਮਿਲਾਪ ਹੋਇਆ। ਹੁਣ ਅਗਲੇ ਭਾਗ ਵਿੱਚ ਆਪ ਜੀ ਨਾਲ ਫਿਰ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।